NRI TV ਨਾਲ ਜੁੜਿਓ ਤੁਸੀਂ। ਵੱਡਾ ਵੱਡੀ ਖਬਰ ਜਿਹੜੀ ਆ ਉਹ ਕਰਨਲ ਬਾਠ ਮਾਮਲੇ ਨਾਲ ਜੁੜੀ ਹੋਈ ਆ। ਕਰਨਲ ਕੁੱਟ ਮਾਰ ਮਾਮਲੇ ਵਿੱਚ ਵੱਡੀ ਕਾਰਵਾਈ ਹੋਈ ਹੈ, ਸੀਬੀਆਈ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ। ਤਾਂ ਜਿੱਥੇ ਬੀਤੇ ਲੰਬੇ ਸਮੇਂ ਤੋਂ ਬਾਠ ਪਰਿਵਾਰ ਵੱਲੋਂ, ਬਾਠ ਫੈਮਿਲੀ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਸੀ ਕਿ ਇਸ ਵਿੱਚ ਸੀਬੀਆਈ ਵੱਲੋਂ ਜਾਂਚ ਕੀਤੀ ਜਾਵੇ, ਤਾਂ ਹੁਣ ਇਸ ਮਾਮਲੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ, ਐਫ ਆਈ ਆਰ ਦਰਜ ਕਰ ਦਿੱਤੀ ਗਈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸੀਬੀਆਈ ਨੇ ਵੱਡਾ ਐਕਸ਼ਨ ਲਿਆ ਤੇ ਵੱਡੀ ਐਕਸ਼ਨ ਕਾਰਵਾਈ ਕਰਦਿਆਂ ਐਫ ਆਈ ਆਰ ਦਰਜ ਕੀਤੀ ਗਈ ਤੇ ਤਿੰਨ ਇੰਸਪੈਕਟਰਾਂ ਦਾ ਨਾਂ ਜਿਹੜਾ ਪਹਿਲੀ ਐਫ ਆਈ ਆਰ ਵਿੱਚ ਨਾਂ ਦਰਜ ਕਰ ਦਿੱਤਾ ਗਿਆ ਅਤੇ ਹੁਣ ਕਿਤੇ ਨਾ ਕਿਤੇ ਜੋ ਪਰਿਵਾਰ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਸੀ ਉਸ ਦੇ ਤਹਿਤ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਤਾਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਕੁੱਟਮਾਰ ਮਾਮਲੇ 'ਚ ਸੀਬੀਆਈ ਨੇ ਐਫ ਆਈ ਆਰ ਦਰਜ ਕੀਤੀ ਹੈ ਤੇ ਐਫ ਆਈ ਆਰ ਵਿੱਚ ਇੰਸਪੈਕਟਰ ਰੌਣੀ ਹਰਜਿੰਦਰ ਸਿੰਘ ਤੇ ਹੈਰੀ ਬੋਪਾਰਾਏ ਦਾ ਨਾਂ ਸ਼ਾਮਲ ਕਰ ਦਿੱਤਾ ਹੈ। ਤਾਂ ਇਸ ਸੰਬੰਧੀ ਇਸ ਸਾਰੇ ਮਾਮਲੇ ਨੂੰ ਲੰਬੇ ਸਮੇਂ ਤੋਂ ਚੁੱਕਦੇ ਆ ਰਹੇ ਆ ਪੁਸ਼ਪਿੰਦਰ ਸਿੰਘ ਬਾਠ ਦੇ ਪਤਨੀ ਜਸਵਿੰਦਰ ਕੌਰ ਬਾਠ ਅਤੇ ਉਹਨਾਂ ਨੇ ਧਰਨਾ ਤੱਕ ਲਗਾਇਆ ਪਟਿਆਲਾ ਡੀਸੀ ਦੇ ਦਫ਼ਤਰ ਦੇ ਬਾਹਰ। ਉੱਥੇ ਹੀ ਜੇਕਰ ਦੇਖਿਆ ਜਾਵੇ ਕਈ ਵਾਰ ਗਵਰਨਰ ਨਾਲ ਮੁਲਾਕਾਤ ਕੀਤੀ, ਉੱਥੇ ਹੀ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨਾਲ ਗੱਲਬਾਤ ਕੀਤੀ, ਉਹਨਾਂ ਨੇ ਮੁਲਾਕਾਤ ਕੀਤੀ ਤੇ ਸਾਰਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਲਿਆਂਦਾ, ਰੱਖਿਆ ਮੰਤਰੀ ਦੇ ਧਿਆਨ ਵਿੱਚ ਸਾਰਾ ਮਾਮਲਾ ਲਿਆਂਦਾ ਸੀਗਾ ਰਾਜਨਾਥ ਸਿੰਘ ਦੇ। ਤਾਂ ਉੱਥੇ ਹੀ ਇਹ ਮਾਮਲਾ ਹਾਈ ਕੋਰਟ ਪਹੁੰਚਦਾ ਤੇ ਹਾਈ ਕੋਰਟ ਇਸ ਮਾਮਲੇ ਵਿੱਚ ਚੰਡੀਗੜ੍ਹ ਪੁਲਿਸ ਨੂੰ ਜਾਂਚ ਕਰਨ ਦੇ ਹੁਕਮ ਦਿੰਦਾ ਹੈ ਤੇ ਐਸਆਈਟੀ ਗਠਿਤ ਕਰਨ ਦੇ ਆਦੇਸ਼ ਦਿੱਤੇ ਜਾਂਦੇ ਆ, ਪਰ ਜੋ ਐਸਆਈਟੀ ਬਣਾਈ ਜਾਂਦੀ ਹੈ ਉਹਨਾਂ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਜੋ ਹਾਈ ਕੋਰਟ ਦੇ ਆਦੇਸ਼ ਸਨ, ਹਾਈ ਕੋਰਟ ਵੱਲੋਂ ਫਟਕਾਰ ਤੱਕ ਲਗਾਈ ਜਾਂਦੀ ਹੈ ਚੰਡੀਗੜ੍ਹ ਪੁਲਿਸ ਨੂੰ ਤੇ ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਸੀਬੀਆਈ ਕੋਲ ਜਾਂਦਾ। ਤਾਂ ਸੀਬੀਆਈ ਕੋਲ ਜਿਵੇਂ ਹੀ ਮਾਮਲਾ ਗਿਆ ਤਾਂ ਹੁਣ ਨਾਲ ਦੀ ਨਾਲ ਐਕਸ਼ਨ ਹੁੰਦੇ ਨਜ਼ਰ ਵੀ ਆ ਰਹੇ ਆ ਕਿ ਇਸ ਵਿੱਚ ਤਿੰਨ ਇੰਸਪੈਕਟਰਾਂ ਤੇ ਐਫ ਆਈ ਆਰ ਦਰਜ ਕਰ ਦਿੱਤੀ ਗਈ। ਇੰਸਪੈਕਟਰ ਰੌਣੀ ਹਰਜਿੰਦਰ ਸਿੰਘ ਤੇ ਹੈਰੀ ਬੋਪਾਰਾਏ ਦਾ ਨਾਮ ਐਫ ਆਈ ਆਰ ਵਿੱਚ ਦਰਜ ਕੀਤਾ ਗਿਆ। ਇਹ ਮਾਮਲਾ ਤੇਰਾਂ ਤੇ ਚੌਦਾਂ ਮਾਰਚ ਦੀ ਦਰਮਿਆਨੀ ਰਾਤ ਨੂੰ ਘਟਨਾ ਜੋ ਵਾਪਰੀ ਸੀ। ਦੱਸ ਦਈਏ ਕਿ ਰਜਿੰਦਰਾ ਹਸਪੀਟਲ ਦੇ ਬਾਹਰ ਜੋ ਢਾਬੇ ਤੇ ਕਰਨਲ ਬਾਠ ਤੇ ਉਹਨਾਂ ਦੇ ਬੇਟੇ ਰੁਕਦੇ ਆ ਤੇ ਉੱਥੇ ਹੀ ਅਚਾਨਕ ਖਹਿਬਾਜ਼ੀ ਆ ਜਿਹੜੇ ਪੁਲਿਸ ਮੁਲਾਜ਼ਮਾਂ ਨਾਲ ਹੋ ਜਾਂਦੀ ਹੈ ਤੇ ਇਸੇ ਖਹਿਬਾਜ਼ੀ ਵਿੱਚ ਜੋ ਪਰਿਵਾਰ ਦਾ ਕਹਿਣਾ ਹੈ ਕਿ ਇਹਨਾਂ ਇੰਸਪੈਕਟਰਾਂ ਵੱਲੋਂ ਇੰਨੇ ਕੁੱਟਮਾਰ ਕਰ ਦਿੱਤੀ ਜਾਂਦੀ ਹੈ ਕਰਨਲ ਬਾਠ ਦੀ ਕਿ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਉਣਾ ਪੈਂਦਾ ਹੈ ਤੇ ਉਸੇ ਦੇ ਚੱਲਦਿਆਂ ਹੁਣ ਜਿਹੜੇ ਆ ਲਗਾਤਾਰ ਪਰਿਵਾਰ ਆ ਇਨਸਾਫ ਦੀ ਮੰਗ ਕਰ ਰਿਹਾ ਸੀ, ਤਾਂ ਹੁਣ ਕਾਰਵਾਈ ਹੋਈ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਲਗਾਤਾਰ ਇਸ ਮਾਮਲੇ 'ਚ ਸੀਬੀਆਈ ਦੀ ਮੰਗ ਕੀਤੀ ਜਾ ਰਹੀ ਸੀ, ਤਾਂ ਇਸ ਸੰਬੰਧੀ ਗੱਲਬਾਤ ਅਸੀਂ ਜਿਹੜੀ ਆ ਕਰਨਲ ਬਾਠ ਦੇ ਪਤਨੀ ਨਾਲ ਕੀਤੀ ਹੈ ਤੇ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਤਾਂ ਹਾਈ ਪ੍ਰੋਫਾਈਲ ਮਾਮਲਾ ਬਣਦਾ ਪੁਸ਼ਪਿੰਦਰ ਸਿੰਘ ਬਾਠ ਦਾ ਤੇ ਸੀਬੀਆਈ ਕੋਲ ਹੁਣ ਗਿਆ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ, ਤਾਂ ਉਸ ਵਿੱਚ ਹੁਣ ਵੱਡਾ ਐਕਸ਼ਨ ਹੋਇਆ ਕਿ ਦੋ ਐਫ ਆਈ ਆਰ ਦਰਜ ਹੋਈਆਂ ਨੇ। ਤਾਂ ਪੁਸ਼ਪਿੰਦਰ ਸਿੰਘ ਬਾਠ ਦੇ ਪਤਨੀ ਨੇ ਫੋਨ ਕਾਲ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਮੈਡਮ, ਕਿਵੇਂ ਦੇਖਦੇ ਹੋ ਕਿ ਇਹ ਮਾਮਲਾ ਜਿੱਥੇ ਐਡਾ ਤੁਸੀਂ ਸੰਘਰਸ਼ ਕੀਤਾ ਤੇ ਹਾਈ ਕੋਰਟ ਨੇ ਆਖਰਕਾਰ ਉਹ ਫੈਸਲਾ ਸੁਣਾਇਆ ਕਿ ਸੀਬੀਆਈ ਕੋਲ ਮਾਮਲਾ ਭੇਜ ਦਿੱਤਾ, ਤਾਂ ਹੁਣ ਸੀਬੀਆਈ ਨੇ ਐਕਸ਼ਨ ਲਿਆ, ਦੋ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ ਤੇ ਤਿੰਨ ਇੰਸਪੈਕਟਰਾਂ ਤੇ ਜਿਹੜੇ ਮਾਮਲੇ ਨਾਮ ਵਿੱਚ ਆਇਆ ਤਾਂ ਮਾਮਲੇ 'ਚ ਨਾ ਆਇਆ, ਕਿਵੇਂ ਦੇਖਦੇ ਹੋ ਇਸ ਸਭ ਨੂੰ? ਹੈਲੋ।
ਜੀ, ਇੱਦਾਂ ਹੈ ਜੀ, ਇਹ ਮਾਮਲਾ ਤੇ ਦੇਖੋ, ਐਕਚੁਅਲੀ ਤੁਹਾਨੂੰ ਪਤਾ ਹੀ ਹੈ ਯੂਟੀ ਤੇ ਸੀਗਾ।
ਜੀ ਜੀ।
ਯੂਟੀ ਤੇ ਜਿਹੜਾ ਕਾਰਵਾਈ ਕੀਤੀ ਜੱਜ ਸਾਹਿਬ ਨੇ, ਤਾਂ ਤੁਸੀਂ ਆਰਡਰਸ ਦੇਖੇ ਸੀਗੇ ਕਿ ਇਹਨਾਂ ਨੇ, ਅਸੀਂ ਤੇ ਯੂਟੀ ਤੇ ਐਪਲੀਕੇਸ਼ਨ ਪਾਈ ਸੀ that F I R should be investigated, ਕਿ ਨਾਨਕ ਸਿੰਘ ਨੇ ਡਿਲੇ ਕੀਤੀ ਸੀ, ਜਿਹੜੀ ਉਹਨਾਂ ਨੇ ਮਾਫੀਨਾਮਾ ਮੰਗਿਆ ਸੀ, ਉਸ ਤੋਂ ਬਾਅਦ ਵੀ ਉਹਨਾਂ ਨੂੰ ਕੋਈ you know promote ਕਰ ਦਿੱਤਾ ਗਿਆ ਕਿ ਇੱਕ ਉਹਨਾਂ ਤੋਂ ਸੀਨੀਅਰ ਅਧਿਕਾਰੀ ਦੀ ਇਨਵੈਸਟੀਗੇਸ਼ਨ ਕਰਨ ਨੂੰ ਡਿਲੇ ਕਰਨ ਦੇ ਲਈ I think he should be punished.
ਜੀ ਜੀ
But ਜਦੋਂ ਅਸੀਂ ਕੋਰਟ ਤੇ ਗਏ ਤੇ ਸਾਨੂੰ ਸਾਨੂੰ ਪਤਾ ਲੱਗਿਆ ਕਿ ਯੂਟੀ ਤੇ ਤੇਈ ਤਰੀਕ ਤੱਕ ਜੋ ਉਹਨਾਂ ਨੂੰ ਅਰੈਸਟ ਕਰਨਾ ਚਾਹੁੰਦੀ ਸੀ, ਉਹਨਾਂ ਨੇ ਤੇ ਧਾਰਾ ਅਜੇ ਜਿਹੜੇ ਚਾਰ ਭੱਜੇ ਹੋਏ ਆਫਸਰ ਸੀਗੇ, ਦੇਖੋ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਤੇ ਉਹਨਾਂ ਦੀ ਧਾਰਾ ਹਟਾਉਣ ਲੱਗੀ ਹੋਈ ਸੀਗੀ।
ਹੂੰ
ਸੋ ਜੱਜ ਸਾਹਿਬ ਨੂੰ ਫੀਲ ਹੋਇਆ ਕਿ ਇਹ ਫਿਰ ਇਨਵੈਸਟੀਗੇਸ਼ਨ ਨਹੀਂ ਕਰ ਰਹੀ ਹੈ, ਤੇ ਉਹਨਾਂ ਨੇ, ਤੁਸੀਂ ਆਰਡਰ ਪੜ੍ਹੇ ਸੀ, ਉਹਨਾਂ ਨੇ ਲਿਖਿਆ ਕਿ ਇਹ ਤੇ ਮਤਲਬ ਅਕਿਊਜ਼ਡ ਨੂੰ ਹੈਲਪ ਕਰ ਰਿਹਾ, ਨਾ ਕਿ ਵਿਕਟਮ ਦੀ ਫੇਅਰ ਇਨਵੈਸਟੀਗੇਸ਼ਨ ਕਰ ਰਹੇ, ਤੇ ਸੀਬੀਆਈ ਨੂੰ ਦੇ ਦਿੱਤੀ। ਸੀਬੀਆਈ ਨੇ ਐਫ ਆਈ ਆਰ ਸੇਮ ਦਰਜ ਕੀਤੀ ਹੈ, ਹੋਰ ਉਸ ਵਿੱਚ ਇੱਕ ਸੌ ਨੌ, ਤਿੰਨ ਸੌ ਸੱਤ ਦੀ ਧਾਰਾ ਐਡ ਹੈਗੀ ਹੈ।
ਜੀ।
ਉਹ ਕਿਤੇ ਵੀ ਨਹੀਂ ਹਟਾਈ ਜਿਹੜੀ ਯੂਟੀ ਨੇ ਹਟਾ ਦਿੱਤੀ ਗਈ ਸੀ, ਮਗਰ ਉਹਨਾਂ ਨੇ ਇਨੀਸ਼ੀਅਲ ਜਿਹੜੀ ਐਫ ਆਈ ਆਰ ਸੀ ਉਹ ਦਰਜ ਕੀਤੀ ਹੈ। ਹੋਰ ਬਾਕੀ ਉਹ ਕਾਰਵਾਈ ਕਰਨਗੇ ਆਪਣੀ, ਜਿੱਦਾਂ ਜਿੱਦਾਂ ਕਾਰਵਾਈ ਹੋਏਗੀ।
ਜੀ
ਤੁਸੀਂ ਮੀਡੀਆ ਸਾਰਿਆਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ, ਪਹਿਲੇ ਤੇ ਸਭ ਤੋਂ ਜ਼ਿਆਦਾ ਧੰਨਵਾਦ ਉਸ ਲਈ।
ਜੀ
ਹੋਰ ਅੱਗੇ ਵੀ ਮੇਰਾ ਸਾਥ ਤੁਸੀਂ, ਅਸੀਂ ਸੱਚਾਈ ਦੀ ਲੜਾਈ ਲੜ ਰਹੇ ਹਾਂ, ਮੇਰੇ ਨਾਲ ਚੱਲ ਕੇ ਲੜਾਂਗੇ ਔਰ ਪੰਜਾਬ ਨੂੰ ਇਹ ਗੁੰਡੇ ਤੇ ਆਤੰਕਵਾਦ ਜਿਹੜੇ ਯੂਨੀਫਾਰਮ ਵਿੱਚ ਘੁੰਮ ਰਹੇ ਨੇ, ਇਹਨਾਂ ਤੋਂ ਬਚਾਵਾਂਗੇ।
ਜੀ ਜੀ
ਬਸ ਇਹੀ ਕਹਿਣਾ ਚਾਹੁੰਦੀ
ਜੀ। ਤੇ ਇੱਕ ਤਿੰਨ ਇੰਸਪੈਕਟਰਾਂ ਦੇ ਨਾਮ ਹੀ ਆਏ ਨੇ ਤੇ ਇੱਕ ਚੌਥਾ ਜਿਹੜਾ ਨਾਮ ਨਹੀਂ ਆਇਆ, ਤਾਂ ਇਸ ਨੂੰ ਕਿਵੇਂ ਦੇਖਦੇ?
ਜੀ। ਉਹ ਇੱਦਾਂ ਨਹੀਂ, ਮੈਂ ਤੁਹਾਨੂੰ ਦੱਸ ਰਹੀ ਹਾਂ, ਇੱਦਾਂ ਪਹਿਲੀ ਐਫ ਆਈ ਆਰ ਜਿਹੜੀ ਐਫ ਆਈ ਆਰ ਤੋਂ ਬਾਅਦ ਸਪਲੀਮੈਂਟਰੀ ਐਫ ਆਈ ਆਰ ਹੈ, ਉਹ ਸਪਲੀਮੈਂਟਰੀ ਐਫ ਆਈ ਆਰ ਵੀ ਆ ਜਾਏਗੀ।
ਜੀ ਜੀ।
ਉਹ ਫਸਟ ਐਫ ਆਈ ਆਰ ਨੂੰ ਉਹਨਾਂ ਨੇ ਕੀਤਾ, ਉਹ ਨਾਲ ਹੀ ਸਪਲੀਮੈਂਟਰੀ ਵੀ ਦਰਜ ਹੋ ਜਾਏਗੀ।